ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਹੋਰ ਆ ਗਏ ਨਵੀਂ ਕਲੈਕਸ਼ਨ ਲੈ ਕੇ, ਨਵੇਂ ਸੂਟ ਲੈ ਕੇ। ਕਿਵੇਂ ਹੋ ਤੁਸੀਂ ਸਾਰੀ ਫੈਮਿਲੀ? YouTube family ਕਿਵੇਂ ਹੈ ਆਪਣੀ? ਤੇ ਆਪਾਂ ਵੀ ਵਧੀਆ ਗੇ। ਸਾਰੇ ਭੈਣ ਭਰਾ ਕਿਵੇਂ ਨੇਗੇ? ਤੇ ਆਪਾਂ ਹੈਂਡ ਵਰਕ ਸੂਟ ਲੈ ਕੇ ਆਏ ਹਾਂ ਜੀ ਹੋਰ, ਤੇ ਉਹ ਦੇਖੋ ਤੁਸੀਂ। ਤੇ ਹਾਂਜੀ, ਆ ਹੈਗਾ ਸਿਮਰ ਦੇ ਉੱਤੇ ਸ਼ਿਮਰ ਸੈਲਫ, ਬਰੀਕ ਬਰੀਕ ਇਹਦੇ ਵਿੱਚ ਸੈਲਫ ਹੈਗੀ ਇਸ ਤਰ੍ਹਾਂ। ਤੇ ਇਹਦਾ ਬਣਿਆ ਹੋਇਆ ਜੀ ਇਹ ਨੈਕ ਇਸ ਤਰ੍ਹਾਂ, ਤੇ ਪੂਰੇ ਫਰੰਟ ਸਾਰੇ ਪੈਨਲ ਹੀ ਜਾਂਦੇ ਆ ਸਾਰੀ ਸ਼ਰਟ ਦੇ ਵਿੱਚ, ਨੀਚੇ ਇਹਦੇ ਨੀਚੇ ਤੱਕ ਪੈਨਲ ਹੈਗੇ। ਤੇ ਇਹਦੇ ਬਾਜੂ ਤੇ ਵੀ ਵਰਕ ਹੈਗਾ, ਬਾਜੂ ਤੇ ਇਹਦੇ ਵਰਕ ਹੈਗਾ ਜੀ ਸਾਰੀ। ਇੱਥੇ ਵਿਚਾਲੇ ਉੱਪਰ ਆ ਜਾਊਗਾ ਮੋਢੇ ਤੇ, ਸ਼ੋਲਡਰ ਤੇ, ਤੇ ਆਹ ਵਾਲਾ ਆ ਗਿਆ ਮੂਹਰੇ, ਤੇ ਆਹ ਮੂਹਰੇ ਨੀਚੇ ਆਪਣੇ ਇਹ ਤੇ ਵਰਕ ਹੈਗਾ ਤੇ। ਇਹ ਇਹਦੀ ਲੇਸ ਜਿਵੇਂ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਉਸੇ ਤਰ੍ਹਾਂ ਦਿੱਤੀ ਹੋਈ ਹੈ। ਇੱਕ ਫਲਾਵਰ ਇਹਦੇ ਬੈਕ ਸਾਈਡ ਦਿੱਤਾ ਹੋਇਆ ਹੈਗਾ, ਬੈਕ ਤੇ ਸੇਮ ਹੀ ਜਿਵੇਂ ਮੂਹਰੇ ਫਲਾਵਰ ਹੈਗਾ, ਮੂਹਰੇ ਫਰੰਟ ਤੇ ਆ ਉਸੇ ਉਹ ਤੇ ਪਿੱਛੇ ਬੈਕ ਤੇ ਵੀ ਹੈਗਾ। ਤੇ ਇਹਦੇ ਨੈਕ ਤੇ ਇਸ ਤਰ੍ਹਾਂ ਵਰਕ ਹੈਗਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ ਨੈਕ ਤੇ, ਬਹੁਤ ਵਧੀਆ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈਗੀ ਇਸ ਤਰ੍ਹਾਂ, ਬਹੁਤ ਵਧੀਆ ਲੱਗਦਾ ਪਾਇਆ ਹੋਇਆ। ਤੇ ਇਹਦੇ ਨਾਲ ਹੈਗੀ ਹੈ ਜੀ ਬੋਟਮ ਇਹ ਵਾਲੀ, ਬੋਟਮ ਤੇ ਵਰਕ ਹੈਗਾ, ਬੋਟਮ ਸ਼ਿਮਰ ਦੀ ਪਲੇਨ ਹੈਗੀ, ਕੰਟਰਾਸਟ ਬਣਾਇਆ ਹੋਇਆ ਹੈਗਾ ਆਪਣਾ, ਤੇ ਉਹਦੇ ਵਿੱਚ ਥ੍ਰੈਡ ਲੱਗਿਆ ਹੋਇਆ ਹੈਗਾ, ਲਾਈਟ ਡਾਰਕ ਦਾ ਕੰਟਰਾਸਟ ਬਣਾਇਆ ਹੋਇਆ ਹੈਗਾ। ਤੇ ਇਹ ਇਹਦੇ ਵਰਕ ਹੈਗਾ, ਨੀਚੇ ਇਹਦੇ ਆਹ ਵਾਲੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਸੇਮ ਦੁਪੱਟੇ ਤੇ ਵੀ ਇਹੀ ਦਿੱਤੀ ਹੋਈ ਹੈ। ਤੇ ਇਹ ਸਟ੍ਰੇਟ ਸਲਵਾਰ ਹੈਗੀ ਪਾਕਿਸਤਾਨੀ, ਤੇ ਟਾਈ ਐਂਡ ਡਾਈ ਇਹਦੇ ਨਾਲ ਜੀ ਆਪਾਂ ਨੇ ਦੁਪੱਟਾ ਰੱਖਿਆ ਹੋਇਆ ਔਰਗੈਂਜ਼ਾ ਦਾ, ਸੇਮ ਉਵੇਂ ਕਲਰ ਪਾਏ ਹੋਏ ਹੈਗੇ। ਤੇ ਇਹ ਵਾਲਾ ਤੇ ਜਿਵੇਂ ਇਹਦੇ ਉਹਦੇ ਸ਼ਰਟ ਦੇ ਫਿਨਿਸ਼ਿੰਗ ਲੈਸ ਦੀ ਆ, ਉਸੇ ਤਰ੍ਹਾਂ ਆਪਾਂ ਇਹ ਤੇ ਦਿੱਤੀ ਹੈ ਦੁਪੱਟੇ ਤੇ, ਨਾਲ ਮੋਤੀ ਦੀ ਫਿਨਿਸ਼ਿੰਗ ਦਿੱਤੀ ਹੈਗੀ। ਤੇ ਇਹ ਐਵੇਂ ਇਹਦੇ ਦੁਪੱਟਾ ਜੀ, ਇਹਦਾ ਟਾਈ ਡਾਈ ਦੁਪੱਟਾ ਗਾ, ਬਹੁਤ ਸੋਹਣਾ ਲੱਗਦਾ ਵੇਅਰ ਕਰਿਆ ਹੋਇਆ ਸੂਟ ਇਹ। ਜੇ ਤੁਸੀਂ ਆਰਡਰ ਦੇਣਾ ਗਾ ਤਾਂ ਦੇ ਸਕਦੇ ਹੋ, ਆਪਾਂ ਕਰਵਾ ਦਾਂਗੇ ਰੈਡੀ। ਤੇ ਇੱਕ ਵਾਲਾ ਇਹ ਵਾਲਾ, ਇਹ ਸ਼ਿਮਰ ਦੇ ਉੱਤੇ ਹੈ ਜੀ ਸੂਟ, ਪਿਓਰ ਸ਼ਿਮਰ ਹੈਗੀ, ਡਾਰਕ ਕੰਟਰਾਸਟ ਆ ਗਿਆ ਇਹਦਾ। ਤੇ ਇਹਦਾ ਨੈਕ ਬਣਿਆ ਹੋਇਆ ਇਹ ਵਾਲਾ ਇਸ ਤਰ੍ਹਾਂ, ਤੇ ਇਹ ਇਹਦੇ ਬਾਜੂ ਆ ਗਏ ਜੀ, ਬਾਜੂ ਤੇ ਵਰਕ ਹੈਗਾ, ਦੇਖੋ ਤੁਸੀਂ।
ਥਰੈਡ ਯੂਜ਼ ਕੀਤਾ ਹੋਇਆ ਵਿੱਚ ਤੇ ਵਿੱਚ ਸਿੱਪੀ ਦਬਕਾ ਸਭ ਕੁਛ ਹੈ ਜੀ ਕੀਤਾ ਹੋਇਆ। ਇਸ ਤਰ੍ਹਾਂ ਇਹਦਾ ਵਰਕ ਹੈਗਾ, ਬਾਜੂ ਤੇ ਹੈਵੀ ਵਰਕ ਹੈਗਾ ਤੇ ਇਹਦੇ ਚਾਕਾਂ ਤੇ ਵਰਕ ਹੈਗਾ, ਐਵੇਂ ਚਾਕਾਂ ਤੇ ਵਰਕ ਹੈ ਇਹਦੇ ਸਾਈਡਾਂ ਤੇ। ਇਹਦੇ ਬੈਕ ਸਾਈਡ ਵੀ ਚਾਕਾਂ ਤੇ ਵਰਕ ਹੈਗਾ, ਬੈਕ ਵੀ ਬਣੀ ਹੋਈ ਹੈ ਇਹਦੀ, ਸੇਮ ਸੇਮ ਡਿਜ਼ਾਈਨ ਹੈਗਾ। ਬਹੁਤ ਸੋਹਣਾ ਲੱਗਦਾ ਸੂਟ ਵੇਅਰ ਕੀਤਾ ਹੋਇਆ। ਸ਼ਾਇਦ ਤੁਸੀਂ ਪਹਿਲਾਂ ਵੀ ਆਪਣੀ ਆਈਡੀ ਤੇ ਪਾਇਆ ਹੋਇਆ ਸੂਟ ਸੇਮ, ਇਹ ਕਰਵਾ ਸਕਦੇ ਹੋ ਤਿਆਰ ਤੁਸੀਂ। ਤੇ ਇਹ ਇਹਦੀ ਬੋਟਮ ਹੈ ਜੀ, ਇਹਦੇ ਨਾਲ ਕੰਟਰਾਸਟ ਇਹਦੀ ਇਹ ਬੋਟਮ ਆ ਗਈ। ਤੇ ਇਹਦੇ ਵੀ ਸੇਮ ਐਵੇਂ ਬਾਜੂ ਬਾਂਹ ਤੇ, ਸੌਰੀ, ਬੋਟਮ ਤੇ ਵਰਕ ਹੋਇਆ ਹੋਇਆ, ਇੱਧਰ ਫਲਾਵਰ ਹੈ, ਇੱਧਰ ਹੈ, ਵਿਚਾਲੇ ਸੈਂਟਰ ਤੇ ਜਿਵੇਂ ਉਧਰ ਬਾਜੂ ਤੇ ਵਰਕ ਹੋਇਆ ਹੋਇਆ, ਵਿਚਾਲੇ ਇਹਦੇ ਪੌਂਚੇ ਤੇ ਵੀ ਉਵੇਂ ਵਰਕ ਕਰਿਆ ਹੋਇਆ, ਇਸ ਤਰ੍ਹਾਂ ਫਲਾਵਰ ਪਾਇਆ ਹੋਇਆ ਇਹ ਵਾਲਾ, ਐਵੇਂ ਬਾਜੂ ਤੇ ਹੋਇਆ ਹੋਇਆ ਹੈਗਾ। ਨੀਚੇ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਆਪਣੀ ਸਟਿਚਿੰਗ ਵੀ ਵਧੀਆ ਹੋਊਗੀ ਜੀ, ਸਟਿਚਿੰਗ ਵੀ ਇਹੀ ਜਿਹੀ ਨਹੀਂ ਹੈਗੀ ਵੀ ਆਪਾਂ ਸਟਿਚਿੰਗ ਵਧੀਆ ਨਹੀਂ ਕਰਵਾਵਾਂਗੇ। ਤੇ ਇਹ ਸ਼ਰਟ ਨਾਲ ਦਾ ਦੁਪੱਟਾ ਤਿਆਰ ਹੋਇਆ ਹੋਇਆ ਹੈਗਾ ਸ਼ਿਮਰ ਦੇ ਉੱਤੇ, ਤੇ ਲਾਈਨਾਂ ਵਾਲੀ ਸ਼ਿਮਰ ਹੈਗੀ ਇਹ। ਇਹ ਦੁਪੱਟਾ ਤਿਆਰ ਕੀਤਾ ਹੋਇਆ ਹੈਗਾ ਆਪਣਾ, ਇਹ ਲੈਸ ਲੱਗੀ ਹੋਈ ਹੈ। ਤੇ ਇਹ ਆਪਾਂ ਨੇ ਗੋਟੇ ਦਾ ਚੀਰੇ ਦਾ ਦਿੱਤਾ, ਡਿਜ਼ਾਈਨਿੰਗ ਦਿੱਤੀ ਹੋਈ ਆ ਐਵੇਂ, ਤੇ ਤੁਸੀਂ ਐਵੇਂ ਕਰਵਾ ਸਕਦੇ ਹੋ ਇਹ ਸੂਟ ਤਿਆਰ। ਤੇ ਇਹ ਵੀ ਵੇਅਰ ਕੀਤਾ ਬਹੁਤ ਸੋਹਣਾ ਲੱਗਦਾ ਸੂਟ। ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਪਸ਼ਮੀਨੇ ਦੇ ਉੱਤੇ ਸੂਟ। ਇਹ ਪਸ਼ਮੀਨੇ ਤੇ ਬਣਿਆ ਹੋਇਆ ਸੂਟ ਹੈਗਾ ਤੇ ਵੈਸੇ ਤਾਂ ਇਹ ਪਰਲ ਤੇ ਥਰੈਡ ਦਾ ਵਰਕ ਹੋਇਆ ਹੋਇਆ, ਪੈਚ ਵਰਕ ਲੱਗ ਕੇ। ਤੇ ਇਹ ਇਹਦੇ ਬਾਜੂ ਨੇਗੇ, ਇਸ ਤਰ੍ਹਾਂ ਆਪਾਂ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਪੱਟੀ ਲਗਾ ਕੇ। ਆਹ ਵਾਲਾ ਤੇ ਪਰਲ ਲੱਗਿਆ ਹੋਇਆ, ਇਹ ਹੈਗੇ ਆ ਕੱਪੜੇ ਦੀ ਫਿਨਿਸ਼ਿੰਗ। ਇਹ ਪੈਚ ਵਰਕ ਲਗਾ ਕੇ ਉੱਤੇ ਵਰਕ ਕੀਤਾ ਹੋਇਆ ਹੈਗਾ। ਇਹਦੇ ਇੱਕ ਇੱਥੇ ਨੈਕ ਤੇ ਫਲਾਵਰ ਆਉਂਦਾ ਹੈਗਾ ਜੀ, ਇੱਕ ਇਹਦੇ ਦੋ ਨੀਚੇ ਫਲਾਵਰ ਆਉਣਗੇ, ਇੱਥੇ ਫਲਾਵਰ ਆਉਣਗੇ ਇੱਥੇ ਆਹ ਵਾਲੇ। ਇਹ ਹੈਗਾ ਜੀ ਪਸ਼ਮੀਨਾ, ਪਿਓਰ ਪਸ਼ਮੀਨੇ ਦਾ ਸੂਟ। ਸੇਮ ਇਹਦੇ ਬੋਟਮ ਤੇ ਆ ਜੀ, ਬੋਟਮ ਇਹਦੀ ਇਸ ਤਰ੍ਹਾਂ ਤਿਆਰ ਹੋਈ ਹੋਈ ਆ। ਇਹ ਆਪਾਂ ਨੂੰ ਪਿੱਕ ਭੇਜੀ ਤੀ, ਵੈਸੇ ਤਾਂ ਇਹ ਡਿਜ਼ਾਈਨ ਪੁਰਾਣਾ ਗਾ, ਪਰ ਉਹਨਾਂ ਨੇ ਪਿੱਕ ਭੇਜੀ ਤੀ ਆਪਾਂ ਨੂੰ, ਇਹ ਆਪਾਂ ਰੈਡੀ ਕਰਿਆ ਸੂਟ ਉਹਨਾਂ ਦਾ। ਨਾਲ ਇਹਨਾਂ ਦੇ ਜੀ ਆਪਾਂ ਚਨੂਨ ਦਾ ਦੁਪੱਟਾ ਕੀਤਾ ਗਾ, ਵਾਈਨ ਕਲਰ ਦਾ ਦੁਪੱਟਾ ਗਾ, ਇਹ ਕਮਲ ਚਨੂਨ ਦਾ ਦੁਪੱਟਾ ਗਾ, ਪਰ ਉਹ ਕਹਿੰਦੇ ਵੀ ਅਸੀਂ ਪਲੇਨ ਰੱਖਣਾ ਦੁਪੱਟਾ। ਵੈਸੇ ਦੁਪੱਟਾ ਉਹਨਾਂ ਕੋਲ ਹੈਗਾ ਤੀ ਜੀ, ਦੁਪੱਟੇ ਨਾਲ ਆਪਾਂ ਸੂਟ ਤਿਆਰ ਕਰਿਆ ਗਾ। ਦੁਪੱਟਾ ਉਹਨਾਂ ਕੋਲੇ ਆਪਦਾ ਦੁਪੱਟਾ ਸੀਗਾ, ਦੁਪੱਟੇ ਨਾਲ ਸੂਟ ਤਿਆਰ ਕਰਕੇ ਦਿੱਤਾ। ਹੁਣ ਆ ਗਿਆ ਜੀ, ਇਹ ਵਾਲਾ ਹੈਗਾ ਆਪਣੇ ਕੋਲੇ ਪਰਪਲ ਕਲਰ ਦਾ ਸੂਟ, ਬਹੁਤ ਸੋਹਣਾ ਸੂਟ ਆ, ਲਾਈਟ weight ਆ ਜੀ ਇਹ ਕੱਪੜਾ। ਤੇ ਸਿਰਫ ਆਪਾਂ ਇਹਦੇ ਬਾਜੂ ਤੇ ਪੈਚ ਲਗਾ ਕੇ ਵਰਕ ਕੀਤਾ ਗਾ ਤੇ ਹੋਰ ਕੁਛ ਨਹੀਂ। ਤੇ ਇੱਥੇ ਗਲੇ ਤੇ ਫਿਨਿਸ਼ਿੰਗ ਦੇਤੀ ਐਵੇਂ, ਦੋਨੇ ਬਾਜੂ ਵਧੀਆ ਵਰਕ ਆ, ਬਹੁਤ ਸੋਹਣਾ ਲਾਈਟ weight ਕੱਪੜਾ ਗਾ ਇਹ। ਤੇ ਘੇਰੇ ਤੇ ਇਹਦੇ ਕੁਛ ਨਹੀਂ ਹੈਗਾ, ਫਿਨਿਸ਼ਿੰਗ ਦਿੱਤੀ ਹੋਈ ਹੈ ਸਿਰਫ। ਤੇ ਇਹਦੇ ਨਾਲ ਬੋਟਮ ਤਿਆਰ ਕਰਵਾਈ ਹੈ, ਬੋਟਮ ਤੇ ਵਰਕ ਹੈ ਜੀ ਇਹਦੇ ਨਾਲ, ਇਹ ਵਾਲਾ ਬੋਟਮ ਤੇ ਵਰਕ ਹੈਗਾ, ਬੋਟਮ ਇਹਦੀ ਹੈਵੀ ਹੈ।
ਹੈਂਡ ਵਰਕ ਹੈਗਾ, ਹੈਂਡ ਵਰਕ ਹੀ ਸ਼ਰਟ ਤੇ ਹੋਇਆ ਹੋਇਆ, ਹੈਂਡ ਵਰਕ ਹੀ ਉੱਤੇ ਹੋਇਆ। ਇਹ ਵਿਚਾਲੇ ਸੈਂਟਰ 'ਚ ਬੂਟਾ ਦਿੱਤਾ ਹੋਇਆ ਹੈਗਾ, ਦੋਨੋਂ ਸਾਈਡ ਵੀ ਆ ਰਿਹਾ ਹੈਗਾ। ਤੇ ਇਸ ਤਰ੍ਹਾਂ ਇਹ ਤੁਸੀਂ ਕਰਵਾ ਸਕਦੇ ਹੋ। ਇਹ ਸਿਲਕ ਦੀ ਸਲਵਾਰ ਲਗਵਾਈ ਹੈ ਉਹਨਾਂ ਨਾਲ, ਉਹ ਪਸ਼ਮੀਨਾ ਸਿਲਕ ਦਾ ਸ਼ਰਟ ਹੈ ਜੀ ਉਹਨਾਂ ਦੀ ਉਹ। ਤੇ ਇਹ ਉਹਦੇ ਨਾਲ ਚਨੂਨ ਦਾ ਉਹਦਾ ਮਹਾਰਾਣੀ ਚਨੂਨ ਦਾ ਦੁਪੱਟਾ ਹੈ ਜੀ, ਵਧੀਆ ਲਾਈਟ ਵੇਟ ਆ। ਆਪਾਂ ਉਹਨਾਂ ਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ। ਤੇ ਜੇ ਤੁਸੀਂ ਐਵੇਂ ਦਾ ਪ੍ਰਿੰਟ, ਪਰ ਪ੍ਰਿੰਟ ਇਹ ਨਹੀਂ ਮਿਲਣਾ ਜੀ, ਪ੍ਰਿੰਟ ਹੋਰ ਮਿਲਣਗੇ, ਐਵੇਂ ਕਰਵਾ ਸਕਦੇ ਹੋ ਤੁਸੀਂ। ਜੇ ਸਾਡੇ ਸੂਟ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਲਾਈਕ, ਸ਼ੇਅਰ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਡੇ ਸੂਟ ਵਧੀਆ ਨੇਗੇ। ਤੇ ਆਪਾਂ ਰੈਗੂਲਰ ਵੀਡੀਓ ਵੀ ਪਾਇਆ ਕਰਾਂਗੇ। ਤੇ ਆਪਣੀ ਬੁਟੀਕ ਬਸ ਓਪਨ ਹੋ ਰਹੀ ਹੈਗੀ, ਤਿਆਰ ਹੋ ਰਹੀ ਹੈ ਜੀ ਸ਼ਾਪ। ਆਪਾਂ ਫਿਰ ਮਾਲਕ ਟਾਈਮ ਲਿਆਵੇ ਹੈ ਨਾ ਪ੍ਰਮਾਤਮਾ ਵਾਹਿਗੁਰੂ, ਆਪਾਂ ਸ਼ਾਪ ਤੇ ਵਧੀਆ ਵੀਡੀਓ ਬਣਾ ਕੇ ਨਾਲ ਦੀ ਨਾਲ ਤੁਹਾਨੂੰ ਜਿਹੜੇ ਆਰਡਰ ਤਿਆਰ ਹੋਇਆ ਕਰਨਗੇ, ਨਾਲ ਦੀ ਨਾਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਅੱਗੇ ਦੀ ਅੱਗੇ ਸ਼ੇਅਰ ਕਰੋ ਆਪਣੀਆਂ ਭੈਣਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਜੀ। ਤੇ ਵੱਧ ਤੋਂ ਵੱਧ ਤੁਹਾਡੇ ਸਾਥ ਦੀ ਲੋੜ ਹੈ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।